ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਆ। ਅੱਜ ਸਾਡੇ ਰਹਿਣਗੇ ਸੂਟ ਬੁਟੀਕ ਵਰਕ ਦੇ, ਜੋ ਖਾਸ ਸੂਟ ਰਹਿੰਦੇ ਆ ਜੀ। ਅੱਜ ਤੁਹਾਨੂੰ ਬੁਟੀਕ ਵਰਕ ਦੇ ਕਈ ਡਿਜ਼ਾਈਨਾਂ ਦੇ ਵਿੱਚ ਸੂਟ ਮਿਲਣ ਵਾਲੇ ਤੇ ਕਾਵਿਆ ਵਰਕ ਦੇ ਵੀ ਸੂਟ ਮਿਲਣਗੇ ਜੀ। ਬਹੁਤ ਹੀ ਪਿਆਰੇ ਜਿਹੇ ਕਾਵਿਆ ਵਰਕ ਦੇ ਵਿੱਚ ਵੀ ਤੁਹਾਨੂੰ ਸੂਟ ਮਿਲਣ ਵਾਲੇ ਆ। ਠੀਕ ਹੈ ਜੀ, ਤੇ ਪ੍ਰਾਈਸ ਉਹੀ ਜੈਨੂਅਨ ਰਹਿਣੀ ਆ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਮੈਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜਿਹੜੀਆਂ ਨਵੀਆਂ ਭੈਣਾਂ ਮੇਰੇ ਵੀਡੀਓ ਤੇ ਜੁੜੀਆਂ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ। ਠੀਕ ਹੈ ਜੀ, ਲਓ ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਜੇਕਰ ਤੁਸੀਂ ਮੇਰੀ ਆਉਣਾ ਸ਼ਾਪ ਤੇ, ਤਾਂ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪੈਣਾ। ਰੇਲਵੇ ਪੁਲ ਪਾਰ ਕਰਕੇ ਉਹਦੀ ਲੈਫਟ ਸਾਈਡ ਵਾਪਸ ਆਉਂਗੇ ਜੀ ਪੁਲ ਦੇ ਨੀਚੇ, ਤੇ ਪਹਿਲੀ ਗਲੀ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ, ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਤਾਂ ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨਾਲ ਨਾਲ। ਤਾਂ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਦੀ, ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲਓ ਜੀ, ਅੱਜ ਦੀ ਵੀਡੀਓ ਲੱਗੇ ਸਟਾਰਟ ਕਰਨ। ਅੱਜ ਜਿਹੜੇ ਤੁਹਾਡੇ ਵਾਸਤੇ ਲੈ ਕੇ ਆਏ ਸੂਟ ਸਿਲਕ ਪਸ਼ਮੀਨੇ ਦੇ ਵਿੱਚ ਵੀ ਰਹਿਣਗੇ। ਬਹੁਤ ਹੀ ਪਿਆਰਾ ਜਿਹਾ ਸੂਟ ਆ, ਦੇਖ ਸਕਦੇ ਹੋ ਤੁਸੀਂ। ਚੈੱਕ ਕਰੋ ਜੀ, ਇਹ ਬਣੀ ਹੋਈ ਇਹਦੀ ਨੈਕ, ਜਰੀ ਵਰਕ ਹੋਇਆ ਜੀ। 42, 42, 43, 44 ਤੱਕ ਤੁਸੀਂ ਇਹਦੀ ਲੈਂਥ ਕਰ ਸਕਦੇ ਹੋ ਰੈਡੀ, ਕੰਪਲੀਟ ਹੋਊਗੀ ਲੈਂਥ ਤੁਹਾਡੀ। ਤੇ ਨੀਚੇ ਜਿਹੜਾ ਇਹਦਾ ਘੇਰਾ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ, 20 ਇੰਚ, 20.5 ਤੱਕ ਦੇ ਤੁਹਾਨੂੰ ਘੇਰੇ ਦੇ ਸੂਟ ਮਿਲਣਗੇ। ਇਹਦੇ ਵਿੱਚ 20 ਤੇ 20.5 ਦੇ ਘੇਰੇ ਦੇ ਤੁਹਾਨੂੰ ਸੂਟ ਮਿਲਣ ਵਾਲੇ ਆ ਜੀ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ ਇਹਦਾ। ਠੀਕ ਹੈ ਜੀ, ਇਹ ਆਉਣਾ ਜੀ ਫਰੰਟ, ਸ਼ਰਟ ਦਾ ਪੂਰਾ ਫਰੰਟ ਆਉਣਾ। ਠੀਕ ਹੈ ਜੀ, ਡਬਲ ਟੋਨ ਪਸ਼ਮੀਨਾ ਰਹਿਣਾ ਤੇ ਇਹ ਆਉਣੀ ਆ ਜੀ ਇਹਦੀ ਬੈਕ। ਲਓ, ਬੈਕ ਤੇ ਵੀ ਵਰਕ ਲੈ ਕੇ ਆਏ ਆ ਜੀ, ਬਹੁਤ ਹੀ ਪਿਆਰੀ ਜੀ ਰਹਿਣੀ ਆ ਬੈਕ, ਫਰੰਟ ਬੈਕ ਸੇਮ ਰਹਿਣੀ ਆ ਜੀ। ਬੈਕ ਤੇ ਵਰਕ ਆਉਣਾ, ਨੈਕ ਤੇ ਗੋਲ ਗਲੇ ਦਾ ਵਰਕ ਆਉਣਾ ਜੀ। ਤੇ ਨੀਚੇ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਠੀਕ ਹੈ ਜੀ, ਲਓ ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਹੈ ਤੇ ਇਹਦੀਆਂ ਨਾਲ ਰਹਿਣਗੀਆਂ ਸਲੀਵਸ। ਪੂਰਾ ਫੁੱਲ ਹੈਵੀ ਸੂਟ ਦੇ ਰਹੇ ਹਾਂ ਤੁਹਾਨੂੰ ਅਸੀਂ ਇਹ ਵਾਲਾ। ਲਓ ਜੀ, ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਰਹਿਣਗੀਆਂ ਜੀ ਇਹਦੀਆਂ ਸਲੀਵਸ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। 1600 ਰੁਪਏ ਸੂਟ ਦੀ ਪ੍ਰਾਈਸ ਰਹਿਣੀ ਆ ਜੀ। ਸਿਲਕ ਪਸ਼ਮੀਨੇ ਦੀ 1600 ਪ੍ਰਾਈਸ ਰਹਿਣੀ ਹੈ। ਲੁੱਕ ਦੇਖੋ ਜੀ, ਉਹ ਵੀ ਤੁਹਾਨੂੰ ਦਿਖਾ ਦੇਣੀ ਆ। ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ ਵਾਲਾ, ਕਾਫੀ ਫੇਮਸ ਡਿਜ਼ਾਈਨ ਹੈ। ਪਹਿਲਾਂ ਅਸੀਂ ਆਪਣੀਆਂ ਜੋ ਭੈਣਾਂ ਦੇ ਇਹ ਵਾਲੇ ਸੂਟਾਂ ਦੇ ਆਰਡਰ ਸੀਗੇ ਹਨਾ, ਉਹਨਾਂ ਤੋਂ ਅਸੀਂ ਥੋੜ੍ਹੀ ਜਿਹੀ ਮਾਫੀ ਵੀ ਚਾਹੁੰਦੇ ਆ, ਕਿਉਂਕਿ ਉਹਨਾਂ ਦੇ ਜਿਹੜੇ ਸੂਟ ਆ ਕਾਫੀ ਲੇਟ ਹੋ ਚੁੱਕੇ ਆ। ਕਿਉਂਕਿ ਜੀ ਜੋ ਇਹ ਮਹਿਰੂਨ ਕਲਰ ਜੀ, ਇਹ ਵਾਲੀ ਟੋਨ ਦੇ ਵਿੱਚ ਸਾਰਿਆਂ ਦੀ ਡਿਮਾਂਡ ਸੀਗੀ ਸਿਲਕ ਪਸ਼ਮੀਨੇ ਦੀ ਹਨਾ, ਜੋ ਮਹਿਰੂਨ ਜੀ ਸ਼ੇਡ ਚ ਆਉਂਦੇ, ਸਾਰੇ ਜੇ ਕਲਰ ਆਉਂਦੇ ਮਿਕਸ ਜੀ। ਤੇ ਜੋ ਵੀ ਜਿੰਨੇ ਵੀ ਸੂਟ ਰੈਡੀ ਕਰਨੇ ਸੀ, ਉਹ ਸਾਰੇ ਸੂਟ ਹੀ ਇਹ ਵਾਲੇ ਸੀਗੇ ਜੀ। ਤੇ ਜੋ ਫੈਬਰਿਕ ਦੀ ਪ੍ਰੋਬਲਮ ਆ ਰਹੀ ਸੀ, ਦੇਖੋ ਜਦੋਂ ਆਪਣੇ ਕੋਲੇ ਸੈੱਟ ਆਉਂਦਾ ਤਾਂ ਉਹਦੇ 'ਚ ਸਾਰੇ ਕਲਰ ਆਉਂਦੇ ਆ, ਮਹਿਰੂਨ ਸੂਟ ਦੇ ਸਿਰਫ ਦੋ ਕਲਰ ਆਉਂਦੇ, ਇਸ ਕਰਕੇ ਥੋੜੇ ਤੁਹਾਡੇ ਸੂਟ ਲੇਟ ਹੋ ਗਏ, ਪਰ ਤੁਹਾਡੇ ਆਰਡਰ ਜਿਹੜੇ ਕੰਪਲੀਟ ਕਰ ਦਿੱਤੇ ਗਏ, ਸਭ ਦੇ ਆਰਡਰ ਕੰਪਲੀਟ ਹੋ ਗਏ ਆ ਜਿੰਨੇ ਵੀ ਸੂਟ ਸੀਗੇ। ਤੇ ਦੋ ਜੋ ਸਾਡੇ ਕੋਲੇ ਅਸੀਂ ਬਾਕੀ ਭੈਣਾਂ ਲਈ ਵੀ ਲੈ ਕੇ ਆਏ ਆ ਸੂਟ, ਉਹ ਵੀ ਤੁਹਾਨੂੰ ਦਿਖਾ ਰਹੇ ਆ ਅੱਜ ਦੀ ਵੀਡੀਓ ਦੇ ਵਿੱਚ।
ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਮਾਡਲ ਦੇ ਜੋ ਵੇਅਰ ਕੀਤਾ ਹੋਇਆ ਸੂਟ ਹੈ, ਉਹ ਵੀ ਤੁਸੀਂ ਦੇਖ ਲਓ। ਐਦਾਂ ਲੁੱਕ ਆਉਣੀ ਹੈ ਸੂਟ ਦੀ, ਬਹੁਤ ਪਿਆਰੀ, ਕਾਫੀ ਫੇਮਸ ਡਿਜ਼ਾਈਨ ਹੈ। ਕਾਫੀ ਇਹਦੇ ਆਰਡਰ ਵੀ ਕਾਫੀ ਸੀ ਇਹਨਾਂ ਸੂਟਾਂ ਦੇ, ਹਨਾ। ਕਾਫੀ ਸੈੱਟ ਰੈਡੀ ਕੀਤੇ ਸੀ ਇਹ ਵਾਲੇ ਡਿਜ਼ਾਈਨ ਦੇ ਤੇ ਸਭ ਦੇ ਆਰਡਰ ਕੱਢ ਦਿੱਤੇ ਜਾਣਗੇ ਜੀ। ਇੱਕ ਇਹ ਵਾਲਾ ਕਲਰ ਦੇਖੋ ਜੀ, ਇਹਦੀ ਵੀ ਕਾਫੀ ਆਹ ਵਾਲਾ ਕਲਰ ਵੀ ਕਾਫੀ ਚੱਲ ਰਿਹਾ ਜੀ। ਦੇਖੋ, ਇਹ ਗ੍ਰੀਨ ਜਿਹੀ ਸ਼ੇਡ ਚ ਆਊਗਾ ਤੇ ਕਾਫੀ ਡਿਮਾਂਡ ਹੈ ਇਹ ਵਾਲੇ ਕਲਰ ਦੀ ਤੇ ਸੋਹਣਾ ਵੀ ਬਹੁਤ ਲੱਗਦਾ ਜੀ ਇਹ ਕਲਰ। ਦੇਖੋ ਜੀ, ਇਹ ਬਣਿਆ ਹੋਇਆ ਇਹਦਾ ਫਰੰਟ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਫਰੰਟ ਤੇ ਮੈਂ ਤੁਹਾਨੂੰ ਬੈਕ ਚੈੱਕ ਕਰਵਾ ਦਾਂ। ਲਓ, ਇਹ ਰਹਿਣੀ ਹੈ ਜੀ ਇਹਦੀ ਬੈਕ। ਬੈਕ ਦਾ ਡਿਜ਼ਾਈਨ ਹੈ ਜੀ। 1600 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ। ਸ਼ਿਲਕ ਪਸ਼ਮੀਨਾ ਜੀ, ਇਹ ਸ਼ਿਲਕ ਪਸ਼ਮੀਨੇ ਤੇ ਰੈਡੀ ਹੈ ਤੇ ਸਲੀਵਸ ਦੇ ਵੀ ਪੂਰਾ ਫੁੱਲ ਹੈਵੀ ਵਰਕ ਹੈ ਜੀ। ਲਓ, ਸਲੀਵਸ ਚੈੱਕ ਕਰ ਲਓ ਜੀ, ਪੂਰਾ ਫੁੱਲ ਹੈਵੀ ਸਲੀਵਸ ਤੇ ਵਰਕ ਹੈ। 1600 ਰੁਪਏ ਦੀ ਪ੍ਰਾਈਸ ਰਹਿਣੀ ਹੈ ਤੇ ਲੁੱਕ ਮੈਂ ਤੁਹਾਨੂੰ ਦਿਖਾਈ ਦਿੱਤੀ ਹੈ ਸੂਟ ਦੀ ਕਿੱਦਾਂ ਆਉਣੀ ਹੈ। ਬਹੁਤ ਸੋਹਣਾ ਕਲਰ ਰਹਿਣ ਵਾਲਾ ਤੇ ਕਾਫੀ ਇਹ ਵਾਲੇ ਕਲਰ ਦੀ ਵੀ ਡਿਮਾਂਡ ਹੋ ਰਹੀ ਹੈ ਜੀ। ਇਹ ਜੋ ਅਸੀਂ ਕਲਰਾਂ ਦੀ ਜ਼ਿਆਦਾ ਡਿਮਾਂਡ ਆ, ਉਸੇ ਕਲਰਾਂ ਤੇ ਰੈਡੀ ਕੀਤਾ। ਲਓ, ਇੱਕ ਆਉਣਾ ਜੀ ਇਹ ਵਾਲਾ ਕਲਰ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਮੈਰੂਨ ਗ੍ਰੀਨ ਦੀ ਡਬਲ ਟੋਨ ਹੈ ਜੀ, ਇਹ ਮੈਰੂਨ ਤੇ ਗ੍ਰੀਨ ਦੀ ਡਬਲ ਟੋਨ ਹੈ। ਬਹੁਤ ਸੋਹਣਾ ਕਲਰ ਰਹਿਣ ਵਾਲਾ, ਸੋਬਰ ਜਿਹਾ। ਲਓ, ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਇਹ ਰਹਿਣਾ ਜੀ ਇਹਦਾ ਫਰੰਟ, ਨੈਕ ਆਉਣਾ ਫਰੰਟ ਦਾ ਤੇ 20.5, 20 ਇੰਚ ਤੱਕ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਹਿੱਪ ਜਿੰਨੀ ਮਰਜ਼ੀ ਰੈਡੀ ਕਰ ਲਓ। ਚਾਕਾਂ ਤੇ ਵਰਕ ਆਉਣਾ ਨੀਚੇ ਤੱਕ। ਇਹ ਆਉਣੀ ਜੀ ਬੈਕ, ਇਹ ਬੈਕ ਦਾ ਡਿਜ਼ਾਈਨ ਹੈ ਜੀ। ਲਓ, ਬੈਕ ਨੈਕ ਵੀ ਕਾਫੀ ਹੈਵੀ ਹੈ ਇਹਦੀ ਪਿਛਲੀ ਵੀ ਤੇ ਇਹ ਆਉਣਾ ਜੀ ਇਹਦਾ ਬੈਕ ਜੀ। ਠੀਕ ਹੈ ਜੀ, ਸਲੀਵਸ ਦਾ ਵਰਕ ਵੀ ਤੁਹਾਨੂੰ ਦਿਖਾ ਦਿੰਦੀ ਆ। ਲਓ, ਸਲੀਵਸ ਦਾ ਵਰਕ ਚੈੱਕ ਕਰੋ ਜੀ ਇਹਦਾ। ਫੁੱਲ ਹੈਵੀ ਬਣੀਆਂ ਹੋਈਆਂ ਸਲੀਵਸ। ਲੁੱਕ ਤੁਹਾਨੂੰ ਦਿਖਾਤੀ ਆ, ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਬਹੁਤ ਪਿਆਰਾ ਲੱਗਦਾ। 1600 ਰੁਪਏ ਦੀ ਪ੍ਰਾਈਸ ਰਹਿਣੀ ਹੈ ਸ਼ਿਲਕ ਪਸ਼ਮੀਨੇ ਦੀ। ਲਓ, ਇੱਕ ਇਹ ਵਾਲਾ ਕਲਰ ਸੀ ਜੀ ਇਹਦੇ ਵਿੱਚ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ। ਕੋਈ ਜ਼ਿਆਦਾ ਫਰਕ ਨਹੀਂ ਹੈਗਾ ਕਲਰਾਂ ਦਾ, ਸੇਮ ਜਿਹੇ ਆ ਜਾਂਦੇ ਆ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਨੈਕ ਦੇਖੋ, ਘੇਰਾ ਦੇਖੋ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਜੀ ਇਹਦੀ। ਪੂਰੀ ਫਿਨਿਸ਼ਿੰਗ ਦੇ ਨਾਲ ਹੋਇਆ ਵਰਕ, ਜਰੀ ਵਰਕ ਹੋਇਆ ਜੀ। ਇਹਦਾ ਫਰੰਟ ਹੈ ਤੇ ਇਹਦੀ ਬੈਕ ਦਿਖਾ ਦਿੰਦੀ ਆ ਜੀ। ਲਓ, ਇਹ ਰਹਿਣੀ ਹੈ ਜੀ ਇਹਦੀ ਬੈਕ ਦਾ ਵਰਕ ਰਹਿਣਾ ਤੇ ਸਲੀਵਸ ਇਹਦੀਆਂ ਫੁੱਲ ਹੈਵੀ ਹੈਗੀਆਂ ਜੀ। ਸਲੀਵਸ ਹੀ ਤੁਹਾਨੂੰ ਦਿਖਾ ਦਿੰਦੇ ਆ। 1600 ਰੁਪਏ ਦੀ ਪ੍ਰਾਈਸ ਰਹਿਣੀ ਹੈ ਸੂਟ ਦੀ। ਸ਼ਿਲਕ ਪਸ਼ਮੀਨੇ ਤੇ ਰੈਡੀ ਹੈ। ਸਿਰਫ ਜੈਨੂਅਨ ਰੇਂਜ ਦੇ ਵਿੱਚ ਅਸੀਂ ਤੁਹਾਨੂੰ ਸੂਟ ਦਿੰਦੇ ਆ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਇਹਦੀ 1600 ਰੁਪਏ। ਇੱਕ ਹੋਇਆ ਜੀ ਗੋਲਡਨ ਕਲਰ ਦੇ ਵਿੱਚ। ਲਓ, ਗੋਲਡਨ ਕਲਰ ਦੇ ਵਿੱਚ ਵੀ ਕਾਫੀ ਭੈਣਾਂ ਮੰਗ ਕਰਦੀਆਂ ਸੂਟ ਦੀ। ਠੀਕ ਹੈ ਜੀ, ਗੋਲਡਨ ਸ਼ੇਡ ਦੇ ਵਿੱਚ ਆਣਾ ਸੋਬਰ ਲੁੱਕ ਦੇ ਵਿੱਚ। ਲਓ ਜੀ, ਬਹੁਤ ਪਿਆਰਾ ਲੱਗਦਾ ਜੀ ਗੋਲਡਨ ਸ਼ੇਡ ਦੇ ਵਿੱਚ ਵੀ ਵੇਅਰ ਕੀਤਾ ਹੋਇਆ ਸੂਟ। ਲਓ ਜੀ, ਨੈਕ ਦੇਖੋ, ਘੇਰਾ ਦੇਖੋ, ਥੋੜੀ ਸੋਬਰ ਲੁੱਕ ਆ ਜਾਂਦੀ ਹੈ।
ਲਓ ਜੀ, ਇਹ ਹੈਗਾ ਇਹਦਾ ਫਰੰਟ, ਠੀਕ ਹੈ ਜੀ। ਲਓ, ਇਹ ਆਊਗੀ ਜੀ ਬੈਕ। ਇਹ ਬੈਕ ਨੈਕ ਆਉਣਾ, ਬੈਕ ਤੇ ਵੀ ਕਾਫੀ ਵਰਕ ਹੈ, ਥੋੜਾ ਜਿਹਾ ਇੱਧਰ ਤਹਿ ਚ ਆ ਜਾਂਦਾ। ਲਓ, ਇੱਥੋਂ ਲੈ ਕੇ ਜੀ ਬੈਕ ਦੀ ਨੈਕ ਹੈ, ਠੀਕ ਹੈ ਜੀ, ਬੈਕ ਦਾ ਵਰਕ ਹੈ। ਸਲੀਵਸ ਤੁਹਾਨੂੰ ਦਿਖਾ ਦਿੰਦੇ ਆ ਜੀ, ਫੁੱਲ ਹੈਵੀ ਰਹਿਣੀਆਂ ਇਹਦੀਆਂ ਸਲੀਵਸ ਜੀ। ਲਓ, ਸਲੀਵਸ ਦਾ ਵਰਕ ਚੈੱਕ ਕਰੋ, ਡਬਲ ਟੋਨ ਵਿੱਚ ਰਹੂਗਾ ਪਸ਼ਮੀਨਾ। ਲਓ ਜੀ, ਇਹ ਪੂਰਾ ਫੁੱਲ ਹੈਵੀ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 1600 ਰੁਪਏ। ਸਟੱਫ ਬਹੁਤ ਫਾਈਨ ਹੈ ਜੀ, ਬਾਕੀ ਪਾਰਟੀ ਵੇਅਰ ਲੁੱਕ ਦੇ ਵਿੱਚ ਵੀ ਆ ਜਾਂਦਾ, ਡੇਲੀ ਵੇਅਰ ਦੇ ਵਿੱਚ ਵੀ ਤੁਸੀਂ ਇਹਨੂੰ ਪਾ ਸਕਦੇ ਹੋ, ਠੀਕ ਹੈ ਜੀ। ਅਲੱਗ ਜਿਹੀ ਇਹਦੀ ਸ਼ਾਈਨਿੰਗ ਹੈ ਸੂਟ ਦੀ। ਲਓ, ਇੱਕ ਇਹ ਵਾਲੇ ਸੂਟ ਦੀ ਵੀ ਕਾਫੀ ਡਿਮਾਂਡ ਰਹੀ ਹੈ ਜੀ, ਦੁਬਾਰਾ ਲੈ ਕੇ ਆਏ ਹਾਂ ਜੀ ਇਹ ਵਾਲੇ ਸੂਟ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਕਾਫੀ ਡਿਮਾਂਡ ਰਹੀ ਹੈ ਜੀ। ਇਹ ਬਣਿਆ ਹੋਇਆ ਇਹਦਾ ਨੈਕ, ਇਹਦਾ ਨੈਕ ਚੈੱਕ ਕਰੋ ਜੀ। ਥੋੜਾ ਜਿਹਾ ਸਟੱਫ ਚੇਂਜ ਹੋਇਆ, ਥੋੜਾ ਜਿਹਾ ਕੁਆਲਿਟੀ ਚੇਂਜ ਹੋਈ ਹੈ ਸਟੱਫ ਦੀ। ਲਓ, ਇਹ ਬਣੀ ਹੋਈ ਬਹੁਤ ਹੀ ਪਿਆਰੀ ਜੀ ਨੈਕ, ਰਾਣੀ ਸ਼ੇਡ ਦੇ ਵਿੱਚ ਆਊਗਾ। ਇਹ ਬਣਿਆ ਹੋਇਆ ਇਹਦਾ ਨੀਚੇ ਘੇਰਾ, ਇਹ ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਇਹ ਬਣੀਆਂ ਹੋਈਆਂ ਪੂਰੀਆਂ ਫੁੱਲ ਹੈਵੀ ਇਹਦੀਆਂ ਸਲੀਵਸ, ਠੀਕ ਹੈ ਜੀ। ਇਹ ਨਾਲ ਰਹੂਗੀ ਜੀ ਬਾਟਮ। ਲਓ, ਇਹ ਬਾਟਮ ਚੈੱਕ ਕਰ ਲਓ ਜੀ, ਠੀਕ ਹੈ ਜੀ। ਇਹਦੀ ਪ੍ਰਾਈਸ ਰਹਿਣੀ 1000 ਰੁਪਏ। ਦਿਖਾ ਦਿੰਦੇ ਤੁਹਾਨੂੰ ਵੀਡੀਓ ਦੇ ਵਿੱਚ, ਪਿਕ ਦੇਖੋ ਜੀ ਜਾਂ ਵੀਡੀਓ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰੈਡੀ ਹੋਣਾ ਜੀ ਇਹ। 1000 ਰੁਪਏ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਸਿਲਕ ਪਸ਼ਮੀਨੇ ਦਾ ਇਹ ਵਾਲਾ ਸੂਟ। ਲਓ ਜੀ, ਇਹ ਵੀ ਬਹੁਤ ਪਿਆਰਾ ਸੂਟ ਹੈ, ਔਰੰਜ ਸ਼ੇਡ ਦੇ ਵਿੱਚ ਰਹੂਗਾ ਜੀ। ਮਜੈਂਟਾ ਤੇ ਔਰੰਜ ਸ਼ੇਡ ਦੀ ਡਬਲ ਟੋਨ ਦੇ ਵਿੱਚ ਰਹਿਣਾ, ਬਣਿਆ ਹੋਇਆ ਵੀ ਬਹੁਤ ਪਿਆਰਾ ਲੱਗਦਾ। ਪਹਿਲਾਂ ਮੈਂ ਦਿਖਾਦਾ ਜੀ ਪੈਚ ਵਰਕ ਵਾਲਾ, ਚੈੱਕ ਕਰੋ ਜੀ। ਇਹ ਬਾਹਾਂ ਤੇ ਪੈਚ ਵਰਕ ਆਉਣਾ, ਇਹ ਬਾਹਾਂ ਦਾ ਪੈਚ ਵਰਕ ਆ। ਸਲੀਵਸ ਰਹੂਗੀਆਂ ਇਹਦੀਆਂ, ਸਲੀਵਸ ਰਹਿਣ ਵਾਲੀਆਂ। ਤੇ ਇਹ ਵਾਲਾ ਰਹੂਗਾ ਜੀ ਇਹਦੇ ਘੇਰੇ ਦਾ ਵਰਕ। ਲਓ, ਇਹ ਘੇਰੇ ਦਾ ਵਰਕ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਘੇਰੇ ਦਾ ਵਰਕ ਰਹਿਣਾ। ਇਹ ਰਹੂਗਾ ਜੀ ਇਹਦੀ ਬਾਟਮ ਦਾ ਵਰਕ, ਇਹ ਬਾਟਮ ਤੇ ਵਰਕ ਆਊਗਾ ਜੀ, ਘੇਰਾ ਬਾਟਮ ਦਾ ਵਰਕ ਆਉਣ ਵਾਲਾ, ਠੀਕ ਹੈ ਜੀ। ਤੇ ਲੁੱਕ ਦੇਖੋ ਜੀ ਤੁਸੀਂ ਸੂਟ ਦੀ ਕਿੱਦਾਂ ਆਣੀ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਡਬਲ ਸ਼ੇਡ ਦਾ ਤੁਸੀਂ ਇਹਨਾਂ ਦੁਪੱਟਾ ਬਣਵਾ ਸਕਦੇ ਹੋ ਜੀ, ਡਬਲ ਸ਼ੇਡ ਦੁਪੱਟਾ ਲਾ ਸਕਦੇ ਹੋ ਤੁਸੀਂ ਇਹਦੇ ਨਾਲ, ਬਹੁਤ ਪਿਆਰਾ ਸੂਟ ਰਹਿਣਾ ਜੀ। ਦੇਖੋ ਜੀ, ਸੂਟ ਬਣ ਕੇ ਏਦਾਂ ਰੈਡੀ ਹੋਣਾ ਜੀ, ਬਹੁਤ ਪਿਆਰਾ ਸੂਟ ਲੱਗਦਾ ਜੀ। ਸਲੀਵਸ ਦੇਖੋ, ਮੂਹਰੀ ਦਾ ਵਰਕ ਦੇਖੋ ਕਿੰਨਾ ਪਿਆਰਾ ਆਉਂਦਾ, ਘੇਰੇ ਦਾ ਵਰਕ ਦੇਖੋ ਕਿੰਨਾ ਪਿਆਰਾ ਆਉਂਦਾ ਤੇ ਬਾਕੀ ਸਲੀਵਸ ਦਾ ਵਰਕ ਦੇਖ ਲਓ ਨਾ। ਤੇ ਡਬਲ ਸ਼ੇਡ ਤੁਸੀਂ ਏਦਾਂ ਦੁਪੱਟਾ ਇਹਦੇ ਨਾਲ ਰੈਡੀ ਕਰ ਸਕਦੇ ਹੋ।
ਪ੍ਰਾਈਸ ਇਹਦੀ ਵੀ 1600 ਰੁਪਏ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਬਹੁਤ ਸੋਹਣਾ ਸੂਟ ਹੈ ਜੀ। ਜੇ ਤੁਸੀਂ ਵਰਕ ਵੀ ਆਪ ਕਰਵਾਓਗੇ ਤਾਂ ਤੁਹਾਨੂੰ ਵਰਕ ਸਭ ਨੂੰ ਪਤਾ ਜੀ ਬਹੁਤ ਕੋਸਟਲੀ ਵਰਕ ਪੈਂਦਾ ਸੀ, ਤੁਹਾਨੂੰ ਸਿਲਕ ਪਸ਼ਮੀਨੇ ਵਿੱਚ ਦੇ ਰਹੇ ਹਾਂ ਜੀ ਇਸ ਵਾਲੇ ਸੂਟ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਕਾਵਿਆ ਵਰਕ ਦੇ ਸੂਟ। ਲਓ ਜੀ, ਇਹ ਰਹੂਗਾ ਜੀ ਪਿਓਰ ਔਰਗੈਂਜ਼ਾ ਦੇ ਵਿੱਚ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਘੇਰਾ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ, ਬਹੁਤ ਹੀ ਪਿਆਰੀ ਜੀ ਲੁੱਕ ਦੇ ਵਿੱਚ। ਤੇ ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ। ਲਓ, ਇਹਦੀ ਇਹ ਸਲੀਵਸ ਬਣੀਆਂ ਹੋਈਆਂ ਜੀ। ਇਹਦੀ ਜਿਹੜੀ ਪ੍ਰਾਈਸ ਰਹਿਣੀ ਆ, ਉਹ ਰਹਿਣੀ ਆ 900 ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ 900 ਰੁਪਏ ਰਹਿਣੀ ਹੈ। ਬਹੁਤ ਪਿਆਰੀ ਸੋਬਰ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ ਜੀ ਕਾਵਿਆ ਵਰਕ ਦਾ, 900 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ। ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਣੀ ਹੈ ਜੋ ਵੀ ਸੂਟ ਹੈ, ਬਹੁਤ ਪਿਆਰੇ ਪਿਆਰੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਲਓ, ਇੱਕ ਇਹ ਵਾਲਾ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ। ਇਹ ਵੀ ਕਾਵਿਆ ਵਰਕ ਦੇ ਵਿੱਚ ਰੈਡੀ ਹੈ। ਇਹਦੀ ਬਾਟਮ ਦਾ ਵਰਕ ਵੀ ਮਿਲੂਗਾ ਤੁਹਾਨੂੰ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਮਸਟਰਡ ਜੀ ਸ਼ੇਡ ਦੇ ਵਿੱਚ ਆਣਾ, ਮਹਿੰਦੀ ਮਸਟਰਡ ਦੇ ਵਿੱਚ। ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਸੂਟ। ਲਓ ਜੀ, ਚੈੱਕ ਕਰੋ ਜੀ, ਇਹ ਬਣਿਆ ਹੋਇਆ ਇਹਦਾ ਘੇਰਾ 24-25 ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਦੇਖੋ ਜੀ, ਲੁੱਕ ਦੇਖੋ ਜੀ ਸੂਟ ਦੀ ਕਿੰਨੀ ਪਿਆਰੀ ਹੈ। ਇਹ ਆਊਗਾ ਜੀ ਸਲੀਵਸ ਦਾ ਵਰਕ, ਠੀਕ ਹੈ ਜੀ। ਇਹ ਆਊਗਾ ਜੀ ਬਾਟਮ ਦਾ ਵਰਕ, ਬਾਟਮ ਸਲੀਵਸ ਸਭ ਕੁਝ ਮਿਲਣਾ ਜਿਹਦੇ ਵਿੱਚ। ਇਹ ਤੁਹਾਨੂੰ ਇਹਦੀ ਪ੍ਰਾਈਸ ਰਹਿਣੀ ਹੈ 1000 ਰੁਪਏ। 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਵੈਲਵਟ ਕ੍ਰਸ਼ ਦੇ ਵਿੱਚ ਰੈਡੀ ਹੈ ਜੀ ਇਹ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਦੁਬਾਰਾ ਰੈਡੀ ਕਰਕੇ ਲੈ ਕੇ ਆਉਣੇ ਆ ਕਿਉਂਕਿ ਡਿਮਾਂਡ ਹੀ ਇੰਨੀ ਹੈ ਜੀ ਇਹਨਾਂ ਸੂਟਾਂ ਦੀ, ਹੈ ਨਾ। ਕਿੰਨੇ ਕਿੰਨੇ ਵਾਰੀ ਅਸੀਂ ਰੈਡੀ ਕਰਦੇ ਆ, ਫਿਰ ਵੀ ਸਾਨੂੰ ਬਹੁਤ ਸਾਰੇ ਮੈਸੇਜ ਪਾ ਦਿੰਦੀਆਂ ਭੈਣਾਂ ਵੀ ਦੁਬਾਰਾ ਇਹ ਸੂਟ ਦੇ ਦਿਓ ਜੀ ਸਾਨੂੰ, ਤੇ ਸਾਨੂੰ ਦੁਬਾਰਾ ਕਾਫੀ ਵਾਰੀ ਅਸੀਂ ਰੈਡੀ ਕਰਤੇ ਆ ਜੀ ਇਹ ਸੂਟ। ਲਓ, ਇੱਕ ਇਹ ਵਾਲਾ ਕਲਰ ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਹੈ, ਸਕਿਨ ਜੀ ਸ਼ੇਡ ਚ ਆਊਗਾ। ਵਰਕ ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਇਹਦਾ ਸਲੀਵਸ ਦਾ ਵਰਕ ਰਹੂਗਾ ਜੀ। ਲਓ, ਇਹ ਸਲੀਵਸ ਦਾ ਵਰਕ ਰਹਿਣਾ ਜੀ, ਮਾਊਸ ਜੀ ਸ਼ੇਡ ਦੇ ਵਿੱਚ ਆਣਾ ਇਹ, ਬਹੁਤ ਹੀ ਪਿਆਰਾ ਜਿਹਾ ਮਾਊਸ ਸ਼ੇਡ ਦੇ ਵਿੱਚ ਆਣਾ। ਇਹਦੀ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ। ਇਹਦਾ ਤੁਹਾਨੂੰ ਬਾਟਮ ਦਾ ਵਰਕ ਵੀ ਮਿਲਣਾ, ਘੇਰੇ ਦਾ ਵਰਕ ਵੀ ਮਿਲਣਾ, ਸਲੀਵਸ ਦਾ ਵਰਕ ਵੀ ਮਿਲਣਾ ਜੀ। ਠੀਕ ਹੈ ਜੀ। ਪ੍ਰਾਈਸ ਰਹਿਣੀ ਇਹਦੀ 1000 ਰੁਪਏ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਲਓ ਜੀ, ਇੱਕ ਇਹ ਵਾਲਾ ਸੂਟ ਆਊਗਾ ਜੀ ਸੀਗਾ ਤੇ ਇਹਦਾ ਆਉਣਾ ਸਲੀਵਸ ਦਾ ਵਰਕ, ਇਹ ਸਲੀਵਸ ਦਾ ਵਰਕ ਹੈ। ਪ੍ਰਾਈਸ ਇਹਦੀ ਵੀ 900 ਰੁਪਏ ਰਹਿਣੀ ਹੈ ਜੀ। ਠੀਕ ਹੈ ਜੀ, ਇਹ 900 ਰੁਪਏ ਪ੍ਰਾਈਸ ਰਹਿਣੀ ਹੈ। ਲਓ ਜੀ, ਅੱਗੇ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਇਹ ਵਾਲਾ ਡਿਜ਼ਾਈਨ ਕਾਵਿਆ ਵਰਕ ਦੇ ਵਿੱਚ। ਲਓ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਰਹਿਣ ਵਾਲਾ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ। ਲਓ, ਇਹ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣਾ ਕਾਵਿਆ ਵਰਕ ਦੇ ਵਿੱਚ। ਲਓ ਜੀ, ਚੈੱਕ ਕਰੋ, 21.5 22 ਇੰਚ ਤੱਕ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਇਹਦਾ ਘੇਰਾ, ਹਿੱਪ ਤੇ ਬਹੁਤ ਸੋਹਣਾ ਡਿਜ਼ਾਈਨ ਰਹਿਣ ਵਾਲਾ, ਚੈੱਕ ਕਰੋ ਜੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਇਹਦਾ। ਤੇ ਇਹਦੀਆਂ ਰਹਿਣੀਆਂ ਜੀ ਸਲੀਵਸ, ਇਹ ਵਾਲੀਆਂ ਸਲੀਵਸ ਰਹਿਣੀਆਂ ਜੀ। ਲਓ, ਇਹ ਸਲੀਵਸ ਤੇ ਕੰਮ ਆਊਗਾ ਜੀ ਇਹਦਾ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਡਿਜ਼ਾਈਨ ਦੇਖੋ, ਅਸੀਂ ਪੂਰੀ ਕੱਟ ਵਰਕ ਨਾਲ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਪ੍ਰਾਈਸ ਇਹਦੀ 1100 ਰੁਪਏ ਰਹਿਣੀ ਹੈ ਜੀ। ਦੇਖੋ, ਬਹੁਤ ਪਿਆਰਾ ਸੂਟ ਬਣਨਾ ਜੀ ਰੈਡੀ ਹੋ ਕੇ। ਇਸ ਤੁਹਾਨੂੰ ਕਲਰ ਦਿਖਾ ਦਿੰਨੀ ਆ। ਲਓ, ਇੱਕ ਇਹ ਕਾਫੀ ਜਿਹੀ ਸ਼ੇਡ ਚ ਆਣਾ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਵੈਲਵਟ ਕ੍ਰਸ਼ ਦੇ ਵਿੱਚ ਰਹਿਣਾ ਸਟਾਫ ਇਹਦਾ। ਸਟਾਫ ਵੀ ਬਹੁਤ ਵਧੀਆ ਰਹਿਣ ਵਾਲਾ, ਸੌਫਟ, ਮੁਲਾਇਮ, ਕਿਸੇ ਤਰ੍ਹਾਂ ਦਾ ਕੋਈ ਵੀ ਜੋ ਵੀ ਅਸੀਂ ਤੁਹਾਡੇ ਵਾਸਤੇ ਫੈਬਰਿਕ ਲੈ ਕੇ ਆਉਣੇ ਨਾ, ਐਦਾਂ ਨਹੀਂ ਹੈਗਾ ਵੀ ਚੁਭਣ ਵਾਲਾ ਹੋਊਗਾ। ਲਓ, ਇਹ ਵਾਲਾ ਦੇਖੋ ਜੀ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਘੇਰਾ ਇਹਦਾ। ਲਓ, ਚੈੱਕ ਕਰੋ ਜੀ, ਇਹਦਾ ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਪੂਰੀ ਕੱਟ ਵਰਕ ਹੋਈ ਹੈ ਜੀ ਇਹਦੀ। 21.5 22 ਇੰਚ ਤੱਕ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਇਹਦੀ ਹਿੱਪ, ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਚੈੱਕ ਕਰੋ ਜੀ। ਲਓ ਜੀ, 21.5 ਤੱਕ, 22 ਇੰਚ ਤੱਕ ਵੀ ਕਰ ਸਕਦੇ ਹੋ ਉੱਪਰੋਂ ਹਿੱਪ ਇਹਦੀ। ਡਿਜ਼ਾਈਨ ਦੇਖੋ ਜੀ, ਇੱਕ 1100 ਰੁਪਏ ਦੀ ਪ੍ਰਾਈਸ ਰਹਿਣੀ ਹੈ ਤੇ ਸਲੀਵਸ ਦਾ ਵੀ ਕੰਮ ਮਿਲੂਗਾ ਤੁਹਾਨੂੰ। ਇਹ ਸਲੀਵਸ ਤੇ ਆਊਗਾ ਜੀ। ਠੀਕ ਹੈ ਜੀ। ਲਓ, ਇਹਦੇ ਵਿੱਚ ਇੱਕ ਦਿਖਾਉਣੇ ਆ ਤੁਹਾਨੂੰ ਸੀ ਗ੍ਰੀਨ ਚਾ ਕਲਰ। ਇਹ ਮਸਕ ਸਿਲਕ ਤੇ ਆ ਜੀ। ਲਓ, ਇਹ ਵੀ ਬਹੁਤ ਸੋਹਣਾ ਰਹਿਣਾ। ਚੈੱਕ ਕਰੋ ਜੀ ਇਹਦਾ ਡਿਜ਼ਾਈਨ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣਾ ਜੀ ਇਹਦਾ ਵੀ। ਠੀਕ ਹੈ ਜੀ, ਇਹ ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਇਹਦਾ। ਇਹ ਰਹੂਗੀਆਂ ਜੀ ਇਹਦੀਆਂ ਸਲੀਵਸ। ਲਓ, ਇਹ ਰਹਿਣਗੀਆਂ ਜੀ ਇਹਦੀਆਂ ਸਲੀਵਸ ਦਾ ਕੰਮ। ਪ੍ਰਾਈਸ ਰਹਿਣੀ ਇਹਦੀ 1000 ਰੁਪਏ ਜੀ। ਲਓ, ਇੱਕ ਆਊਗਾ ਜੀ ਇਹ 'ਚ ਮਸਟਰਡ ਕਲਰ। ਲਓ, ਮਸਟਰਡ ਕਲਰ ਮੈਂ ਚੈੱਕ ਕਰਵਾ ਦਾਂ ਜੀ। ਲਓ, ਇਹ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਰਹਿਣਾ ਇਹਦਾ ਘੇਰਾ ਬਣਿਆ ਹੋਇਆ। ਦੇਖੋ ਜੀ, ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਤੇ ਕਈ ਵਾਰੀ ਕਿਸੇ ਦਾ ਘੇਰਾ ਘੱਟ ਆਉਂਦਾ ਹੈ, ਹਿੱਪ ਘੱਟ ਆਉਂਦੀ, ਉਹਨੂੰ ਏ ਸ਼ੇਪ 'ਚ ਰੈਡੀ ਕਰ ਲਓ ਜੀ। ਠੀਕ ਹੈ ਜੀ, ਏ ਸ਼ੇਪ ਦੇ ਲਓ ਜੀ, ਕਾਫੀ ਟ੍ਰੈਂਡ ਹੈ ਏ ਸ਼ੇਪ ਦਾ। ਜਿਹਦੀ 22 21 ਹਿੱਪ ਆਉਂਦੀ, ਉਹਦਾ ਕਰ ਹੀ ਸਕਦੇ ਹੋ। ਜੇ ਕੋਈ ਪਤਲਾ, ਘੱਟ ਹਿੱਪ ਆਉਂਦੀ 20 ਇੰਚ, ਨੂੰ ਏ ਸ਼ੇਪ ਦੇ ਲਓ ਜੀ, ਬਹੁਤ ਪਿਆਰਾ ਸੂਟ ਬਣ ਜਾਣਾ ਜੀ ਏ ਸ਼ੇਪ ਦੇ ਕੇ ਇਹਨੂੰ, ਇਹ ਵਾਲੇ ਸੂਟ ਨੂੰ। ਦੇਖੋ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਮਸਟਰਡ ਕਲਰ ਆਣਾ ਸੀ, ਇੱਕ ਇਹ ਵਾਲਾ ਕਲਰ ਆਊਗਾ ਜੀ। ਇਹ ਇੱਕ ਮਸਕ ਸਿਲਕ ਦੇ ਵਿੱਚ ਸੀਗਾ, ਇੱਕ ਕ੍ਰਸ਼, ਇਹ ਵੈਲਵਟ ਕ੍ਰਸ਼ ਦੇ ਵਿੱਚ। ਲਓ ਜੀ, ਇੱਕ ਇਹ ਵਾਲਾ ਕਲਰ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਆਊਗਾ ਜੀ। ਪ੍ਰਾਈਸ ਸਾਰਿਆਂ ਦੀ ਸੇਮ ਰਹਿਣੀ ਹੈ ਜੀ, 1100 ਰੁਪਏ। ਲਓ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। ਪ੍ਰਾਈਸ ਰਹਿਣੀ ਇਹਨਾਂ ਦੀ 1100 ਰੁਪਏ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਬਰਬਰੀ ਤੇ ਜੋ ਸੂਟ ਰੈਡੀ ਹੋਏ ਆ। ਲਓ ਜੀ, ਇਹ ਰਹੂਗਾ ਜੀ ਲਾਈਟ ਜਿਹਾ ਸਕਾਈ ਬਲੂ, ਬਰਬਰੀ ਦੇ ਸੂਟ ਰੈਡੀ ਹੋਏ ਆ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਲਓ ਜੀ, ਚੈੱਕ ਕਰੋ ਜੀ, ਬਣਿਆ ਹੋਇਆ ਘੇਰਾ ਤੇ ਇਹਦੀਆਂ ਸਲੀਵਸ ਬਣੀਆਂ ਹੋਈਆਂ, ਘੇਰਾ ਤੇ ਸਲੀਵਸ ਬਣੀਆਂ ਹੋਈਆਂ ਜੀ। ਇਹਦੀ ਪ੍ਰਾਈਸ ਰਹਿਣੀ ਹੈ ਜੀ ਸਿਰਫ 950। 950 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਬਰਬਰੀ ਪਿਓਰ ਵਾਲੀ ਹੈ, ਬਿਲਕੁਲ ਪਿਓਰ ਓਰੀਜਨਲ ਵਾਲੀ ਬਰਬਰੀ ਤੇ ਰੈਡੀ ਹੈ ਜੀ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ। ਇਹ 950 ਚ ਲੈ ਸਕਦੇ ਹੋ ਸੂਟ ਸਾਡੇ ਕੋਲੋਂ, ਕਿਉਂਕਿ ਇਹਦੀਆਂ ਬਾਟਮ ਤੇ ਵਰਕ ਨਹੀਂ ਹੈਗਾ। ਤੇ ਇਹਦੇ ਵਿੱਚ ਲਓ, ਇੱਕ ਇਹ ਵੀ ਬਹੁਤ ਪਿਆਰਾ ਸੂਟ ਹੈ। ਕਲਰ ਦੇਖੋ ਜੀ ਕਿੰਨਾ ਸੋਹਣਾ ਕਲਰ ਹੈ, ਮਿੱਠਾ ਜਿਹਾ ਕਲਰ, ਲਾਈਟ ਜਿਹਾ ਕਲਰ ਹੈ ਜੀ, ਮਾਊਸ ਲਾਈਟ ਜਿਹੀ ਸ਼ੇਡ ਚ ਆਉਣਾ। ਲਓ, ਛੋਟੀ ਛੋਟੀ ਬਣੀ ਹੋਈ ਹੈ ਜੀ ਬੂਟੀ, ਸਾਰੀ ਸ਼ਰਟ ਦੇ ਵਿੱਚ ਆਉਣੀ ਆ। ਤੇ ਇਹ ਸਲੀਵਸ ਦਾ ਕੰਮ ਹੋਇਆ ਜੀ, ਸਲੀਵਸ ਦਾ ਕੰਮ ਦੇਖੋ ਜੀ ਕਿੰਨਾ ਸੋਹਣਾ ਹੋਇਆ ਇਹਦਾ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਜਿਹਾ, ਠੀਕ ਹੈ। ਪ੍ਰਾਈਸ ਰਹਿਣੀ ਹੈ ਇਹਦੀ 1000 ਰੁਪਇਆ, ਕਿਉਂਕਿ ਬਰਬਰੀ ਤੇ ਹੈ, ਬਿਲਕੁਲ ਪਿਓਰ ਬਰਬਰੀ ਰਹਿਣੀ ਹੈ ਜੀ ਇਹ, ਠੀਕ ਹੈ ਜੀ। ਪਿਓਰ ਬਰਬਰੀ, ਓਰੀਜਨਲ ਬਰਬਰੀ ਤੇ ਰੈਡੀ ਹੈ ਜੀ ਸੂਟ। 700-800 ਤੱਕ ਦਾ ਤੁਹਾਨੂੰ ਪਲੇਨ ਸੂਟ ਮਿਲਣਾ ਜੀ ਪਿਓਰ ਬਰਬਰੀ ਦਾ। ਇੱਕ ਇਹ ਵਾਲਾ ਡਿਜ਼ਾਈਨ ਮਿਲੂਗਾ ਤੁਹਾਨੂੰ, ਸੇਮ ਕਲਰ ਹੈ, ਡਿਜ਼ਾਈਨ ਇਹ ਵਾਲਾ ਮਿਲੂਗਾ ਬਰਬਰੀ ਤੇ। ਲਓ ਜੀ, ਇਹਦੇ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ। ਦੇਖੋ ਜੀ ਘੇਰਾ ਦੇਖੋ ਜੀ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਘੇਰਾ ਇਹਦਾ। ਇਹ ਸਲੀਵਸ ਦਾ ਕੰਮ ਹੈ ਤੇ ਇਹ ਮਿਲੂਗਾ ਤੁਹਾਨੂੰ ਬਾਟਮ ਦਾ ਕੰਮ, ਇਹਦੇ ਉੱਪਰ ਬਾਟਮ ਦਾ ਕੰਮ ਵੀ ਹੈ। ਇਹਦੀ ਪ੍ਰਾਈਸ ਰਹਿਣੀ ਹੈ 1050, ਠੀਕ ਹੈ ਜੀ, 1050 ਰਹਿਣੀ ਹੈ ਜੀ। ਜਿਹਦੇ ਬਾਟਮ ਤੇ ਕੰਮ ਹੈ 1050 ਰਹਿਣੀ ਹੈ। ਬਾਕੀ ਰਹਿਣੀ ਹੈ ਜੀ ਜਿਹਦਾ ਸਲੀਵਸ ਤੇ ਕੰਮ ਆ ਉਹ ਰਹਿਣਾ ਜੀ 950। ਪਿਓਰ ਬਰਬਰੀ ਤੇ ਸੂਟ ਰੈਡੀ ਹੈ ਜੀ, ਵਰਕ ਦੀ ਫਿਨਿਸ਼ਿੰਗ ਪੂਰੀ ਹੈ। ਲਓ, ਇੱਕ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਲਓ ਚੈੱਕ ਕਰੋ ਜੀ, ਸਟੱਫ ਬਹੁਤ ਫਾਈਨ ਬਰਬਰੀ ਤੇ ਰੈਡੀ ਹੈ, ਸੋਬਰ ਜੇ ਕਲਰ ਰਹਿਣ ਵਾਲੇ, ਛੋਟੇ ਛੋਟੇ ਬੂਟ ਫਲਾਵਰ ਬਣੇ ਹੋਏ ਆ ਸਾਰੀ ਸ਼ਰਟ ਦਾ, ਤੇ ਨਾਲ ਤੁਹਾਨੂੰ ਬਹੁਤ ਸੋਹਣਾ ਸਲੀਵਸ ਦਾ ਕੰਮ ਮਿਲਣਾ। ਇਹ ਸਲੀਵਸ ਤੇ ਹੋਊਗਾ ਜੀ ਵਰਕ, ਠੀਕ ਹੈ ਜੀ। ਇਹਦੀ ਪ੍ਰਾਈਸ ਵੀ 950 ਰਹਿਣੀ ਹੈ, ਬਿਲਕੁਲ ਪਿਓਰ ਓਰੀਜਨਲ ਬਰਬਰੀ ਚ ਦੇ ਰਹੇ ਆ ਤੁਹਾਨੂੰ ਸੂਟ ਇਹ, ਤੇ ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ, ਬਿਲਕੁਲ ਪਿਓਰ। ਬਾਕੀ ਬਰਬਰੀ ਦੀ ਸਾਰੀਆਂ ਭੈਣਾਂ ਨੂੰ ਪਤਾ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਬਰਬਰੀ ਦੀ। ਲਓ, ਇੱਕ ਰਹੂਗਾ ਜੀ ਇਹ ਵਾਲਾ, ਇਹ ਵੀ ਆਲ ਓਵਰ ਸੂਟ ਰਹੂਗਾ, ਬਹੁਤ ਪਿਆਰਾ ਜਿਹਾ ਸੂਟ ਹੈ। ਲਓ ਜੀ, ਇਹ ਬਹੁਤ ਪਿਆਰਾ ਸੂਟ ਹੈ, ਘੇਰੇ ਵਰਕ ਆਇਆ ਜੀ, ਘੇਰਾ ਤੇ ਇਹਦੀਆਂ ਸਲੀਵਸ ਦਾ ਵਰਕ ਹੈ। ਕਲਰ ਬਹੁਤ ਸੋਹਣਾ ਜੀ। ਇਹ 950 ਚ ਮਿਲੂਗਾ ਤੁਹਾਨੂੰ, ਕਿਉਂਕਿ ਇਹਦੀ ਬਾਟਮ ਤੇ ਵਰਕ ਨਹੀਂ ਹੈਗਾ। 950 ਚ ਮਿਲਣਾ ਜੀ। ਇੰਨੀ ਪ੍ਰਾਈਸ ਦੇ ਵਿੱਚ ਤੁਹਾਨੂੰ ਪਿਓਰ ਬਰਬਰੀ ਵਿੱਚ ਕਿਤੇ ਨਹੀਂ ਸੂਟ ਮਿਲਣਾ, ਬਿਲਕੁਲ ਓਰੀਜਨਲ ਵਾਲੀ ਬਰਬਰੀ ਹੈ ਜੀ ਇਹ, ਠੀਕ ਹੈ ਜੀ। ਲਓ, ਇਹ ਕੇ ਵਾਲਾ ਕਲਰ ਚੈੱਕ ਕਰੋ, ਲਾਈਟ ਮੂਵ ਕਲਰ ਆਊਗਾ ਜੀ, ਬਹੁਤ ਸੋਹਣਾ ਕਲਰ ਹੈ, ਲਾਈਟ ਲਵੰਡਰ ਕਲਰ ਵੀ ਕਹਿ ਸਕਦੇ ਆ। ਲਓ ਜੀ, ਇਹਦਾ ਘੇਰਾ ਚੈੱਕ ਕਰੋ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਘੇਰਾ, ਇਹਦਾ ਸਲੀਵਸ ਦਾ ਕੰਮ ਦੇਖ ਸਕਦੇ ਹੋ। ਇਹ ਵੀ ਤੁਹਾਨੂੰ 950 ਚ ਮਿਲੂਗਾ ਜੀ ਸੂਟ, ਇਹ ਵੀ ਸੂਟ ਤੁਹਾਨੂੰ 950 ਚ ਮਿਲਣ ਵਾਲਾ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਜੀ ਸੂਟ ਇਹ।
ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਇਹਦੀ ਨਾ ਸੂਟ ਦੀ ਕੱਟ ਰਹਿ ਗਈ ਛੋਟੀ। ਜਿਹੜੀਆਂ ਮੇਰੀਆਂ ਭੈਣਾਂ ਦਾ 4 ਮੀਟਰ 'ਚ ਸੂਟ ਬਣਦਾ, ਉਹ ਲੈ ਸਕਦੀਆਂ। ਸਟਾਫ ਇਹ 4 ਮੀਟਰ ਹੈ ਜੀ, ਸਕਾਈ ਬਲੂ ਕਲਰ ਹੈ, ਬਹੁਤ ਸੋਹਣਾ। ਤੇ ਇਹ ਘੇਰੇ ਦਾ ਵਰਕ ਹੈ, ਇਹ ਸਲੀਵਸ ਦਾ ਵਰਕ ਹੈ। ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ ਜੀ, ਪਰ ਕੱਪੜਾ 4.5 ਮੀਟਰ ਹੈ। 4 ਮੀਟਰ ਜਿਹੜਾ ਬਣਦਾ ਲੈ ਸਕਦੇ ਹੋ। ਪ੍ਰਾਈਸ ਸਿਰਫ ਇਹ ਸੂਟ ਦੀ 900 ਦਵਾਂਗੇ ਤੁਹਾਨੂੰ। ਲਓ ਜੀ, ਕਿਉਂਕਿ ਇਹਦਾ ਬਾਟਮ ਦਾ ਵਰਕ ਵੀ ਆ ਗਿਆ, ਸਲੀਵਸ ਦਾ ਵੀ ਆ ਗਿਆ, ਠੀਕ ਹੈ ਜੀ, ਘੇਰੇ ਦਾ ਵੀ ਆ ਗਿਆ। 24 ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। 4 ਮੀਟਰ ਵਿੱਚ ਸਟਾਫ ਮਿਲੂਗਾ, ਪਰ ਪ੍ਰਾਈਸ ਦਵਾਂਗੇ 900, ਕਿਉਂਕਿ ਥੋੜਾ ਜਿਹਾ ਕੱਪੜਾ ਘੱਟ ਹੈ, ਨਹੀਂ ਤਾਂ 1050 ਦਾ ਸੂਟ ਸੀ ਜੀ। 150 ਰੁਪਏ ਚ ਲੈਸ ਆ, ਜਿਹੜੀ ਭੈਣ ਦਾ ਚਾਰਜ ਬਣਦਾ, ਕਿਉਂਕਿ ਸਟੇਟ ਬਾਟਮਾਂ ਬਣਦੀਆਂ ਜੀ, ਆਰਾਮ ਨਾਲ ਚਾਰਜ ਬਣ ਜਾਂਦਾ ਸੂਟ ਅੱਜ ਕੱਲ, ਤਾਂ ਲੈ ਸਕਦੇ ਹੋ। ਲਓ, ਇੱਕ ਇਹ ਮੂਵ ਕਲਰ ਤੇ ਹੈ ਜੀ, ਬਹੁਤ ਸੋਹਣਾ ਸੂਟ ਹੈ, ਪਿਓਰ ਔਰਗੈਂਜਾ ਦੇ ਵਿੱਚ। ਲਓ, ਬਹੁਤ ਸੋਹਣਾ ਬਣਿਆ ਹੋਇਆ ਘੇਰਾ ਇਹਦਾ, ਠੀਕ ਹੈ ਜੀ, ਮੂਵ ਜਿਹਾ ਕਲਰ ਹੈ ਤੇ ਇਹ ਬਣੀਆਂ ਹੋਈਆਂ ਸਲੀਵਸ, ਤੇ ਪ੍ਰਾਈਸ ਇਹਦੀ ਰਹਿਣੀ ਹੈ ਜੀ 900 ਰੁਪਏ। ਠੀਕ ਹੈ ਜੀ, 900 ਦੇ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਅੱਜ ਦੇ ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਇਹ ਸਨ ਅੱਜ ਦੇ ਸਾਡੇ ਸੂਟ ਬੁਟੀਕ ਵਰਕ ਦੇ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਰਹਿੰਦੇ ਆ ਜੀ ਸਾਡੇ ਹਮੇਸ਼ਾ, ਤੇ ਮੇਰੀਆਂ ਭੈਣਾਂ ਸਾਨੂੰ ਪਸੰਦ ਵੀ ਬਹੁਤ ਕਰਦੇ ਆ ਸਾਡੇ ਸੂਟਾਂ ਨੂੰ। ਠੀਕ ਹੈ ਜੀ, ਤੇ ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ, ਤੇ ਵੀਡੀਓ ਦੇਖਣ ਲਈ thank you.